ਧਰਮਕੋਟ ਪੱਤਣ ਜਿਹੜਾ ਪੈਂਦਾ ਰਾਵੀ ਦੇ ਬਿਲਕੁਲ ਕੰਢੇ। ਤੇ ਬਾਰਡਰ ਕਿੰਨਾ ਕੁ ਦੂਰ ਆ ਇੱਥੋਂ? ਚਾਰ ਤੋਂ ਪੰਜ ਕਿਲੋਮੀਟਰ ਹੋਣਾ। ਤੇ ਇੱਥੇ ਆਪਾਂ ਆਏ ਆ ਸੇਵਾ ਲੈ ਕੇ ਟਰਾਲੀ 'ਚ, ਤੇ ਆਪਣੇ ਕੋਲ ਕੱਪੜੇ ਆ। ਤੇ ਹੁਣ ਉਧਰ ਜਾ ਰਹੇ ਆਪਾਂ ਅੱਗੇ, ਜੋ ਜੋ ਵੀ ਨੁਕਸਾਨ ਹੋਇਆ ਦੇਖ ਸਕਦੇ ਹੋ। ਪਾਣੀ ਹਜੇ ਵੀ ਇੱਥੇ ਇਕੱਠਾ ਹੋਇਆ ਤੇ ਆਪਣੇ ਸੇਵਾਦਾਰ ਜਾ ਰਹੇ ਸਾਰੇ ਇੱਧਰ। ਆਹ ਦੇਖੋ ਸਾਰਾ ਪਾਣੀ, ਉਹ ਸਾਹਮਣੇ ਜਿੱਥੇ ਤੁਹਾਨੂੰ ਲਕੀਰ ਦਿਖ ਰਹੀ ਹੈ, ਉਹ ਆਪਣਾ ਰਾਵੀ ਦਰਿਆ ਹੈ। ਆਹ ਦੇਖ ਸਕਦੇ ਹੋ, ਸਾਹਮਣੇ ਦੇਖ ਸਕਦੇ ਹੋ, ਇਹ ਤੁਸੀਂ ਹੈ ਜਿਹੜੀ ਹੁੰਦਾ ਜਿਹੜਾ ਜਿਹੜਾ ਪਿੰਡ ਦੇ ਕੰਢੇ ਹੁੰਦਾ ਬੰਨਿਆ। ਪੁਲੀਆਂ ਪੁਲੀਆਂ ਸਾਰੀਆਂ ਬਹਿ ਗਈਆਂ। ਹੁਣ ਦੇਖ ਸਕਦੇ ਹੋ ਕਿੰਨਾ ਪਾਣੀ ਹੈ। ਦੇਖੋ, ਉੱਥੇ ਮੋਟਰ ਸੀ ਇੰਜਨ ਵਾਲੀ, ਉਹ ਵੀ ਪਾਣੀ ਦੇ ਵਿੱਚ ਸੀ। ਹੁਣ ਪਾਣੀ ਕਹਿੰਦੇ ਚਾਰ ਦਿਨਾਂ ਬਾਅਦ ਸੁੱਕਿਆ। ਪਿੱਛੇ ਆਪਣਾ ਟਰੈਕਟਰ ਆ ਰਿਹਾ ਜਿਹੜਾ ਸੇਵਾ ਲਈ ਅਸੀਂ ਆਏ ਆ ਪਠਾਨਕੋਟੋਂ। ਤੇ ਚਲੋ ਤੁਹਾਨੂੰ ਸਾਰਾ ਸੈਰ ਕਰਾਉਂਦੇ ਆ, ਤੁਹਾਨੂੰ ਦੱਸਦੇ ਆ ਜਿਹੜਾ ਦਰਿਆ ਕੰਢੇ। ਦੇਖ ਸਕਦੇ ਮੱਝਾਂ। ਇਹ ਦੇਖੋ, ਇਹ ਆਰਮੀ ਇਲਾਕਾ ਹੈ। ਤੇ ਇਹ ਕੀ ਕਹਿੰਦੇ ਇਹਨੂੰ ਤਾਇਆ ਜੀ, ਇਹਨਾਂ ਚੀਜ਼ਾਂ ਨੂੰ?
ਇਹ ਟੈਂਕ ਨਾ।
ਟੈਂਕ, ਜਿਹੜੇ ਪੁਲ ਬੰਦੇ ਆ ਨਾ, ਪੁ- ਪੁਲ।
ਪੈਟੂਨ ਪੁਲ।
ਪੈਟੂਨ ਪੁਲ।
ਹਾਂ, ਪੈਟੂਨ।
ਇਹ ਤਰਦੇ, ਇਹ ਤਰਦੇ ਆ ਪਾਣੀ?
ਬਣਾਉਂਦੀ ਇਹਨੂੰ।
ਪਾਣੀ ਤਰਦੇ ਆ ਇਹ?
ਹਾਂ, ਪਾਣੀ 'ਚ ਇਹ ਪੁਲ ਬਣਾਇਆ ਪਾਰ ਜਾਣ ਨੂੰ।
ਪੁਲ ਬਣਾਉਂਦੇ ਜਿਹੜਾ।
ਧਰਮਕੋਟ ਦੀ ਸਾਰੀ ਫਸਲ ਬੜੀ ਬਰਬਾਦ ਹੋਈ ਆ।
ਸਭ ਕੁਝ ਬਰਬਾਦ ਹੋ ਗਿਆ। ਦੇਖ ਸਕਦੇ ਹੋ, ਇੱਥੇ ਵੀ ਕੰਧਾਂ ਕੁੰਧਾਂ ਢਹਿ ਗਈਆਂ, ਤਰੇੜਾਂ ਆਈਆਂ ਹੋਈਆਂ ਲੋਕਾਂ ਦੇ ਘਰਾਂ 'ਚ। ਜਿਹੜੇ ਬੈੱਡ ਬੁੱਡ ਆ, ਸੋਫੇ ਸਾਫੇ ਆ, ਉਹ ਵੀ ਸਾਰੇ ਭਿੱਜ ਗਏ ਆ। ਤੇ ਪਿੱਛੇ ਆਪਣੀ ਸੇਵਾ ਵਾਲੀ ਟਰਾਲੀ ਆ ਰਹੀ ਹੈ। ਤੇ ਇਸ ਵਕਤ ਆਪਾਂ ਬਿਲਕੁਲ ਕੰਢੇ ਖੜੇ ਆ ਰਾਵੀ ਦਰਿਆ ਦੇ। ਤੇ ਉਸ ਸਾਈਡ ਜਿੱਥੇ ਤੁਸੀਂ ਦੇਖ ਸਕਦੇ ਹੋ, ਉਹ ਪਾਕਿਸਤਾਨ ਉੱਧਰ ਬਾਰਡਰ, ਤੇ ਉਰੇ ਆਪਣਾ ਆ ਰਾਵੀ ਦਰਿਆ ਜਿਹੜਾ ਆ ਰਿਹਾ ਆਪਣੇ ਪਠਾਨਕੋਟੋਂ।
ਨਹੀਂ।
ਦੇਖ ਸਕਦੇ ਹੋ ਇੱਧਰ।
ਇੱਧਰ ਵਾ, ਉੱਥੇ ਪਾਕਿਸਤਾਨ ਹੈ।
ਇੱਧਰ ਆਪਣਾ ਕੋਰੀਡੋਰ ਆ, ਕਰਤਾਰਪੁਰ ਕੋਰੀਡੋਰ ਬਿਲਕੁਲ ਅੱਗੇ। ਡੇਰੇ ਬਾਬੇ ਨਾਨਕ ਦੇ ਕੋਲ ਆਪਾਂ ਖੜੇ ਆ, ਰਮਦਾਸ ਪਿੰਡ। ਤੇ ਆਹ ਦੇਖ ਸਕਦੇ ਹੋ ਇੱਧਰ ਸਾਰੀ ਜਿਹੜੀ ਝੋਨੇ ਦੀ ਫਸਲ ਸੀ, ਦੇਖ ਸਕਦੇ ਹੋ ਕੀ ਹਾਲ ਹੋਇਆ। ਦੇਖੋ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਪਾਣੀ ਦਾ ਲੈਵਲ ਸੀ, ਕਿੰਨਾ ਨੁਕਸਾਨ ਹੋਇਆ ਹੈ। ਫਸਲ ਤੇ ਬਿਲਕੁਲ ਨਹੀਂ ਲੱਭ ਰਹੀ, ਇੱਦਾਂ ਬੰਜਰ ਜ਼ਮੀਨ ਹੋ ਗਈ ਹੈ, ਰੇਤਾ ਰੇਤਾ ਭਰੀ ਹੈ। ਆਹ ਦੇਖ ਸਕਦੇ ਹੋ, ਉਹ ਸਾਹਮਣੇ ਤੁਸੀਂ ਹੈ ਜਿਹੜੀ ਤੁਸੀਂ ਬੰਦੇ ਆ, ਤੇ ਉਹ ਦੇਖ ਸਕਦੇ ਹੋ ਉਹ ਵੀ ਬਰਬਾਦ ਹੋ ਗਈ ਹੈ। ਤੇ ਬਿਲਕੁਲ ਬਾਰਡਰ ਦੇ ਕੰਢੇ ਆ, ਜਿਹੜੇ ਪਾਕਿਸਤਾਨ ਦਾ ਬਾਰਡਰ ਦੇ ਕੰਢੇ, ਰਾਵੀ ਦਰਿਆ ਨਾਲ ਹੈ ਕਰਤਾਰਪੁਰ ਕੋਰੀਡੋਰ। ਇਹ ਆਪਣੇ ਸੇਵਾ ਵਾਲੇ ਬੰਦੇ ਵਿਵੇਕ ਤੇ ਅਭੀ।
ਤੇ ਬਾਕੀ ਆਪਣੀ ਸੇਵਾ ਵਾਲੀ ਟਰਾਲੀ ਪਿੱਛੇ ਆ, ਬਾਕੀ ਆਪਣੇ ਸੇਵਾਦਾਰ ਵਲੰਟੀਅਰ ਪਿੱਛੇ ਸਾਰੇ। ਆਹ ਦੇਖ ਸਕਦੇ ਹੋ। ਪਰ ਮੇਰੇ ਹਿਸਾਬ ਨਾਲ ਇਹ ਛੱਪੜ ਨਹੀਂ ਸੀ, ਪਰ ਹੁਣ ਇਹ ਛੱਪੜ ਬਣ ਗਿਆ ਮੇਰੇ ਹਿਸਾਬ ਨਾਲ ਪਾਣੀ ਨਾਲ। ਚਲੋ ਕਿਸੇ ਪਿੰਡ ਵਾਲੇ ਬੰਦੇ ਨੂੰ ਪੁੱਛਦੇ ਆ। ਤੇ ਫਸਲ ਦੇਖ ਸਕਦੇ ਹੋ ਤੁਸੀਂ, ਹਜੇ ਵੀ ਇੰਨਾ ਨਾ ਪਾਣੀ ਖਲੋਤਾ ਹੈ। ਇਹ ਸਾਰੀ ਜਿਹੜੀ ਆ ਇਹ ਇੱਥੇ ਫਸਲ ਹੀ, ਜਿੱਥੇ ਹੁਣ ਪਾਣੀ ਦੇਖ ਸਕਦੇ ਹੋ ਤੁਸੀਂ, ਸਾਰੀ ਫਸਲ ਹੀ। ਆਹ ਫਸਲ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਉਹ ਵੀ ਫਸਲ ਹੀ। ਤੇ ਇੱਥੇ ਹੋਰ ਵੀ ਦੇਖਣ ਆਏ ਆ ਜਿਹੜੇ ਤੁਸੀਂ ਦਾ ਬੰਨ ਬੰਦੇ ਆ, ਅੱਗੇ ਰੋਡ ਰਾਡ ਸਾਰੇ ਰੁੜ ਗਏ ਆ। ਉਹ ਇਕੱਠੇ ਜਾਂਦੇ ਨਾ ਸਾਰੇ ਜਣੇ। ਤੇ ਅਮਿਤ ਜੀ ਵੀ ਦੇਖਣ ਆਏ ਆ ਇੱਥੇ। ਤੇ ਚਲੋ ਇਕੱਠੇ ਜਾਂਦੇ ਆ, ਤੁਹਾਨੂੰ ਇਕੱਠੇ ਮੁਆਇਨਾ ਕਰਾਉਂਦੇ ਪਿੰਡ ਦਾ ਤੇ ਕਿੰਨਾ ਨੁਕਸਾਨ ਹੋਇਆ। ਤੇ ਇਸ ਪਿੰਡ ਅਸੀਂ ਸੇਵਾ ਕੀਤੀ ਆ ਨਾ ਧਰਮਕੋਟ ਪੱਤਨ, ਤੇ ਇਸ ਪਿੰਡ ਸਾਡੀ ਸੇਵਾ ਖਤਮ ਹੋ ਗਈ ਆ। ਤੇ ਹੁਣ ਆਪਾਂ ਖੜੇ ਹੋਏ ਆ ਆਪਣੇ ਸਰਪੰਚ ਸਾਹਿਬ ਨਾਲ, ਸਾਬਕਾ ਸਰਪੰਚ ਰਿੰਪਾਲ।
ਚਲੋ ਉਹ ਤੇ ਵੇਖ ਆਨੇ ਉਹਨਾਂ ਪੁੱਛੇ ਪੁੱਛੇ ਤੇ ਸਹੀ।
ਉਹ ਪਾਕਿਸਤਾਨ ਅੱਗੇ।
ਉਹ ਆਇਆ ਯਾਰ ਜਗੀਰ।
ਨਹੀਂ ਨਹੀਂ, ਮੈਂ ਨਹੀਂ ਬਣਾਈ, ਮੈਂ ਇੱਧਰ ਕੀਤੀ ਨਹੀਂ, ਕੈਮਰਾ ਕੀਤਾ ਨਹੀਂ।
ਇਹ ਤੁਸੀਂ ਟੁੱਟੀ ਮੈਨੂੰ ਲੱਗਦਾ ਇੱਥੋਂ।
ਇਹ ਤੁਸੀਂ ਆ ਨਹੀਂ, ਇਹ ਫਸਲ ਹੀ ਸਾਰੀ ਜਿੱਥੇ ਪਾਣੀ ਖੜਾ, ਇਹ ਵੀ ਫਸਲ ਹੀ
ਇਹ ਹੋਈ ਇੱਥੇ ਪਤਾ ਲੱਗੀ।
ਇਹ ਤਲਾਅ ਆ।
ਫਸਲ ਹੀ ਆ। ਇਹ ਤਲਾਬ ਬਣ ਗਿਆ ਦਾ ਹੁਣ।
ਨਹੀਂ ਨਹੀਂ, ਤਲਾਅ ਆ ਇਹ।
ਉਹ ਮੋਟਰ ਲੱਗੀ ਦੀ, ਉਹ ਸਾਹਮਣੇ ਚੈੱਕ ਕਰਨ ਉੱਥੇ ਹੀ।
ਕਿੱਥੇ ਮੋਟਰ ਲੱਗੀ ਆ?
ਉਹ ਦੇਖੋ, ਉਹ ਦੇਖੋ, ਇੰਜਣ ਲੱਗਾ ਇੱਥੇ ਜਿੱਥੇ ਮੱਝਾਂ ਖੜੀਆਂ।
ਉਹ ਨਹੀਂ ਯਾਰ, ਇਹ ਤਲਾਅ ਆ, ਤਲਾਅ ਆ ਕਾਕਾ।
ਪਿੰਡ ਦਾ ਮੁੰਡਾ ਜਿਹੜਾ ਘੁਮਾਉਣ ਆਇਆ ਉਹਨੂੰ।
ਉਹ ਪਾਕਿਸਤਾਨ ਕਿੱਥੇ ਇੱਥੋਂ ਦੀ?
ਹਾਂਜੀ,
ਅਸੀਂ ਦੇਖਣ ਆਏ ਆ ਪਾਕਿਸਤਾਨ ਬਿਲਕੁਲ ਬਾਰਡਰ ਤੇ।
ਅਗਲੇ ਬੰਨੇ।
ਬਾਰਡਰ ਦੇ ਅਗਲੇ ਬੰਨੇ ਸਾਨੂੰ ਵੀ ਪਤਾ ਹੈ ਕਿੰਨੀ ਕੁ ਦੂਰ ਹੈ ਬਾਰਡਰ।
ਇਹ ਵੀਹ ਕੁ ਮੀਟਰ ਹੋਣਾ।
ਵੀਹ ਮੀਟਰ ਤਾਂ ਇਹ ਰਹਿ ਗਿਆ ਇੱਥੇ।
ਹੋਣਾ, ਵੇਖ ਲਓ ਤੁਸੀਂ ਜਾ ਕੇ ਤੈਰ ਕੇ ਵੇਖ ਲਓ ਕਿੰਨਾ ਮੀਟਰ।
ਤੈਰ ਕੇ ਵੇਖ ਲਓ,
ਆਹੋ,
ਤੈਰ ਕੇ ਜਾਓ ਕਹਿੰਦਾ ਵੀਹ ਮੀਟਰ
ਅੱਗੇ ਪਾਣੀ ਬੜਾ ਭਰਾਵਾ।
ਬਾਰਡਰ ਦਾ ਤੂੰ
ਆਪੇ ਪਤਾ ਲੱਗ ਜਾਏਗਾ ਕਿੰਨੇ ਮੀਟਰ।
ਇਹ ਕੌਣ ਕਮੈਂਟ ਕਰ ਰਹਾ ਹੈ ਬਟਰ ਸਕੋਚ ਵਾਲਾ?
ਆਹ ਦੱਸ ਲਾਈਵ ਤਸਵੀਰਾਂ ਧਰਮਕੋਟ ਦੇ ਪਿੰਡ
ਇਹ ਦੇਖ ਸਕਦੇ ਹੋ ਇਸ ਵਕਤ ਬਿਲਕੁਲ ਅਸੀਂ ਖੜੇ ਆ ਪਾਕਿਸਤਾਨ ਦੇ ਬਾਰਡਰ ਤੇ, ਰਾਵੀ ਕੰਢੇ।
ਉਸ ਥਾਂ ਤੇ।
ਦੇਖ ਸਕਦੇ ਹੋ ਅੱਗੇ ਵੀ ਕਹਿੰਦੇ ਰਸਤਾ ਹੈਗਾ ਸੀ, ਇੱਥੋਂ ਦੇਖ ਸਕਦੇ ਹੋ ਸਾਰਾ ਰੁੜ ਗਿਆ। ਇਹ ਧੁੱਸੀ ਆ ਜਿਹੜੀ ਟੁੱਟੀ ਆ,
ਇਹ ਗਾਂਹ ਪਿੰਡ ਹੋਣਾ ਯਾਰ ਕੋਈ,
ਹੋਣਾ ਤਾਂ ਹੀ ਰਸਤਾ ਬਣਿਆ। ਉਹ ਦੇਖੋ ਰਸਤੇ ਸਾਰੇ ਬਣੇ ਦੇ ਆ, ਟੁੱਟ ਗਏ ਆ।
ਰਾਹ ਨਹੀਂ ਹੋਣਾ ਜਾਣ ਨੂੰ ਕੋਈ।
ਸਫੇਦੇ ਸਫੂਦੇ ਬੂਟੇ ਬਾਟੇ ਸਾਰੇ ਡਿੱਗ ਗਏ ਆ। ਜ਼ਿਆਦਾ ਅੱਗੇ ਨਹੀਂ ਜਾਓ, ਕੀ ਪਤਾ ਇਹ ਵੀ ਖੁਰੇ ਦੀ ਹੋਵੇ ਥੱਲਿਓਂ, ਖੁਰੀ ਹੋਣੀ ਇਹ ਵੀ ਜਗ੍ਹਾ
ਰਾਹ ਨਾ ਜਾਓ ਇੰਨਾ ਕਿਤੇ।
ਸੜਕ ਟੁੱਟਣ ਵਾਲੀ ਓਦਾਂ ਵੀ।
ਟੁੱਟਣ ਵਾਲੀ, ਟੁੱਟ ਹੀ ਗਈ ਆ। ਇਹ ਤੁਸੀਂ ਇੱਥੇ ਹੈ ਹੀ ਸਭ ਸੜਕ ਇਹ ਆਰਮੀ ਵਾਲੇ ਪਾਸੇ ਜਾ ਰਹੀ। ਦੇਖੋ ਉਹ ਖੰਭਾ ਦੇਖ ਸਕਦੇ ਤੁਸੀਂ, ਬੱਤੀ ਵਾਲਾ ਖੰਭਾ
ਨਹੀਂ ਪਿੰਡ ਹੈਗਾ ਕਿ ਕੋਈ?
ਦੇਖੋ।
ਆ ਡੋਮਾ
ਤੇ ਅੱਗੇ ਵੀ ਦੇਖ ਸਕਦੇ ਹੋ, ਅੱਗੇ ਵੀ ਇਦਾਂ ਹੀ ਰੋਡ ਪਏ ਦੇ ਸੜਕਾਂ ਦੇ।
ਪਹਿਲਾਂ ਇੱਥੇ ਦਰਾ ਦਰਿਆ ਹੁੰਦਾ,
ਸਾਰੇ ਨੂੰ ਆ ਜਾਣਾ।
ਦਰਿਆ
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ। ਅਸੀਂ
ਦੇਖ ਸਕਦੇ ਹੋ ਕੀ ਹਾਲ ਹੋਇਆ ਆ।
ਦਰਿਆ
ਤੇ ਮਾਧੋਪੁਰੋਂ ਪਾਣੀ ਛੱਡਿਆ ਗਿਆ ਸੀ ਕੋਈ ਪੱਚੀ ਕੁ ਤਰੀਕ ਨੂੰ ਤੇ ਇੱਥੇ ਪਹੁੰਚਿਆ ਸਤਾਈ ਤਰੀਕ ਸਵੇਰੇ ਚਾਰ ਕੁ ਵਜੇ ਨਾਲ, ਜੋ ਕਿ ਪਿੰਡ ਵਾਲੇ ਦੱਸ ਰਹੇ ਨੇ। ਦੋ ਦਿਨਾਂ ਬਾਅਦ ਇੱਥੇ ਪਾਣੀ ਪਹੁੰਚਦਾ ਹੈ ਸਵੇਰੇ ਚਾਰ ਵਜੇ, ਜਦੋਂ ਲੋਕ ਆਪਣੇ ਆਪਣੇ ਘਰਾਂ 'ਚ ਆਰਾਮ ਕਰ ਰਹੇ ਸੀ।
ਮੇਰਾ ਪਿੰਡ ਧਰਮਕੋਟ।
ਤੇ ਉਦੋਂ ਕੀ ਭਾਜੜਾਂ ਪਈਆਂ ਨੇ। ਲਾਗੇ ਜਿਹੜਾ ਪਿੰਡ ਹੈ ਰਾਵੀ ਦੇ ਕੰਢੇ, ਧਰਮਕੋਟ ਪੱਤਨ।
ਕਿਹੜਾ ਪਿੰਡ ਆ ਤੇਰਾ?
ਸੋ
ਧਰਮਕੋਟ ਪੁੱਤਨ ਆ। ਤੁਹਾਡੇ ਪਿੰਡ 'ਚ ਕਿੰਨਾ ਕੁ ਪਾਣੀ ਵੜਿਆ ਸੀ?
ਦੇਖ ਸਕਦੇ ਹੋ
ਬਹੁਤ
ਬਹੁਤ ਕਿੰਨਾ ਕੁ ਸੀਗਾ? ਤੇ ਤੂੰ ਕਿ ਕਿ ਬਚ ਗਿਆ ਸੀ? ਕੋਠੇ ਚੜ ਗਿਆ? ਕਿਵੇਂ ਕੀ ਹੋਇਆ ਤੇਰੇ ਨਾਲ?
ਕੋਠੇ ਤੇ ਚੜ ਗਏ।
ਕੋਠੇ ਚੜ ਗਿਆ?
ਹਾਂਜੀ,
ਸਮਾਨ ਸਮੂਨ ਘਰ ਜਿਹੜਾ ਤੇਰੇ ਸੀਗਾ?
ਉਹ ਆਪਾਂ ਅੰਦਰ ਅੰਦਰ ਰੱਖਦਾ ਇਹਦੇ ਬੂਆ ਬਾ ਬੰਦ ਕਰਤਾ ਈ।
ਤੇ ਬੂਹੇ ਬੰਦ ਕਰਨ ਦੇ ਬਾਅਦ ਪਾਣੀ ਨਹੀਂ ਵੜਿਆ ਅੰਦਰ?
ਨਾ,
ਅੱਛਾ, ਤੇਰੇ ਘਰ ਨਹੀਂ ਪਾਣੀ ਵੜਿਆ। ਤੇ ਇਹ ਆ ਜਿਹੜੇ ਸਾਹਮਣੇ ਘਰ ਨੇ ਇੱਧਰ, ਇੱਧਰ ਵੜਿਆ ਹੀ ਪਾਣੀ?
ਇੱਧਰ ਇੱਧਰ ਉਹ ਮੰਜ਼ਿਲ ਤੇ ਆ ਗਿਆ,
ਕੋਈ ਪਿੰਡ ਦਾ ਬੰਦਾ ਹੈਗਾ ਜਿਹੜਾ ਕੋਈ ਸਾਨੂੰ ਜੈਨੂਇਨ ਇਨਫੋਰਮੇਸ਼ਨ ਦੇ ਸਕੇ ਇਸ ਪਿੰਡ ਦੀ, ਕਿਉਂਕਿ ਇਹ ਬੱਚਾ, ਇਹਨੂੰ ਖੁਦ ਨਹੀਂ ਪਤਾ।
ਆਹ ਵਾਲੀ ਮੰਜ਼ਿਲ ਤੇ, ਉਹ ਵਾਲੀ ਮੰਜ਼ਿਲ
ਅੱਛਾ,
ਪਿੰਡ ਵਾਲੇ ਵਾਸੀ ਉੱਧਰ ਆਪਣੇ ਪਿੰਡ 'ਚ ਆ, ਕਿਉਂਕਿ ਅਸੀਂ ਸਮਾਨ ਵੰਡਣ ਗਏ ਸੀ, ਰਾਸ਼ਨ ਪਾਣੀ ਕੱਪੜਾ, ਤੇ ਇਸ ਕਰਕੇ ਉਹ ਗਏ ਘਰੇ। ਇਹ ਦੇਖ ਸਕਦੇ ਹੋ, ਇਹ ਖੰਭਾ ਸੀ, ਬਿਜਲੀ ਦਾ ਖੰਭਾ, ਇਹ ਵੀ ਥੱਲੇ ਡਿੱਗ ਗਿਆ। ਤੇ ਇਹ ਕਿਉਂਕਿ ਇਹ ਉਹਦਾ ਡਿੱਗਣਾ ਨਹੀਂ ਸੀ, ਇਹ ਆਪਣੇ ਜਿਹੜਾ ਸਫੇਦਾ ਡਿੱਗਿਆ ਉਹਦੇ ਪ੍ਰੈਸ਼ਰ ਨਾਲ, ਉਹਦੇ ਫੋਰਸ ਨਾਲ ਡਿੱਗਿਆ।
ਸਤਿ ਸ਼੍ਰੀ ਅਕਾਲ, ਰਾਮ ਰਾਮ।
ਕੀ ਹੋਇਆ ਇਹ? ਕੀ ਹੋਇਆ ਇੱਥੇ?
ਇੱਥੇ ਪਾਣੀ ਨਾਲ ਡਿੱਗ ਕੇ ਰੋ
ਪਾਣੀ ਕਿੱਦਾਂ ਆਇਆ?
ਇਹ ਨਹੀਂ ਪਤਾ ਲੱਗਾ ਪਾਣੀ ਕਿੱਦਾਂ ਆਇਆ।
ਇਹ ਨਹੀਂ ਆਇਆ ਕਿੱਦਾਂ ਆਇਆ?
ਇਹ ਨਹੀਂ ਪਤਾ ਲੱਗਾ। ਹਾਂਜੀ,
ਕਿੱਦਾਂ ਮੀਂਹ ਮੂੰਹ ਆਇਆ, ਕਿੱਦਾਂ ਪਾਣੀ ਆਇਆ?
ਇੱਕਦਮ ਹੀ ਆ ਗਿਆ ਪਾਣੀ।
ਹਾਂ, ਇੱਕਦਮ। ਕਿੰਨੇ ਵਜੇ ਦਾ ਟਾਈਮ ਸੀ? ਸੁੱਤੇ ਤੇ ਤੁਸੀਂ ਜਾਂ ਜਾਗਣ ਸਕੂਲੇ ਗਏ ਸੀ?
ਹਾਂਜੀ, ਰਾਤ ਨੂੰ ਆ ਗਿਆ, ਇੱਕ ਵਜੇ ਆ ਗਿਆ।
ਇੱਕ ਵਜੇ।
ਹਾਂਜੀ,
ਅੱਛਾ, ਪਿੰਡ ਵਾਲੇ ਕਹਿ ਰਹੇ ਚਾਰ ਵਜੇ। ਚਲੋ ਇਹਨੂੰ ਬੱਚੇ ਨੂੰ ਨਹੀਂ ਪਤਾ। ਤੇ ਥੋੜ੍ਹਾ ਜਿਹਾ ਅੱਗੇ ਜਾਵਾਂਗੇ ਤੇ ਆਹ ਦੇਖ ਸਕਦੇ ਹੋ ਤੁਸੀਂ, ਲਾਗੇ ਅਸੀਂ ਜਾ ਰਹੇ ਹਾਂ, ਬਿਲਕੁਲ ਲਾਗੇ। ਤੇ ਇੱਥੇ ਇਹ ਏਰੀਏ 'ਚ ਮੁਸ਼ਕ ਮੁਸ਼ਕ ਪੈ ਗਈ ਆ, ਕਿਉਂਕਿ ਜਾਨਵਰ ਜਿਹੜੇ ਪੂਰੇ ਹੋਏ ਆ ਵਿੱਚ।
ਵੀਡੀਓ ਲੈ ਲਾ ਵਿੱਚ, ਇੱਧਰ ਦੇਖੋ ਤੁਹਾਨੂੰ ਸਾਰਿਆਂ ਨੂੰ।
ਤੇ ਦੇਖ ਸਕਦੇ ਹੋ ਇੰਨਾ ਮਜ਼ਬੂਤ ਖੰਭਾ ਉੱਥੇ ਹੀ ਆ, ਬਟ ਉੱਥੋਂ ਤਰੇੜ ਆ ਕੇ ਅੱਧਾ ਖੰਭਾ ਟੁੱਟ ਗਿਆ, ਸੀਮੈਂਟ ਵਾਲਾ ਕੋਈ।
ਮੈਂ ਵੀ ਇਹਨਾਂ ਦੇ ਨਾਲ ਹੀ ਆ। ਧਰਮਕੋਟ ਪੱਤਨ, ਜਿੱਥੇ ਸਭ ਤੋਂ ਜ਼ਿਆਦਾ ਹੜ੍ਹ ਨੇ ਪ੍ਰਭਾਵਿਤ ਕੀਤਾ ਇੱਥੇ ਲੋਕਾਂ ਨੂੰ। ਇੱਥੋਂ ਟੁੱਟਦਾ ਪਾਣੀ ਤਾਂ ਪੂਰੇ
ਦੇਖ ਸਕਦੇ ਹੋ ਜ਼ਮੀਨ 'ਚ ਵੀ ਕਿੰਨੀ ਰੇਤਾ ਆ ਚੁੱਕੀ ਆ, ਰੇਤਲੀ ਜ਼ਮੀਨ ਹੋ ਗਈ ਆ। ਇਹ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘਟ ਗਈ ਆ।
ਚਲੀਏ ਹੁਣ।
ਅਸਲ ਪਤਾ ਉਦੋਂ ਲੱਗਣਾ ਹੈ ਜਦੋਂ ਪਾਣੀ ਸੁੱਕ ਗਿਆ।
ਚਲੋ ਹੁਣ ਉੱਥੇ ਚਲੋ ਕਾਰੀਡੋਰ ਤੇ।
ਕੋਰੀਡੋਰ ਤੇ
ਤੇ ਹੁਣ ਅਸੀਂ ਹੋਰ ਇੱਕ ਲੋਕੇਸ਼ਨ ਤੇ ਜਾ ਰਹੇ ਹਾਂ, ਕਰਤਾਰਪੁਰ ਕੋਰੀਡੋਰ।
ਇਹ ਨਹੀਂ ਯਾਰ,
ਨਹੀਂ ਜਾਣ ਦਿੰਦੇ।
ਦੇਖ ਸਕਦੇ ਆ ਉੱਥੇ ਪਾਣੀ ਹੈ ਜਾਂ ਕਿ ਨਹੀਂ।
ਬੰਦ ਜਾਣ ਦੇਣਾ ਟਾਈਮ ਹੈ, ਕਿੰਨਾ ਟਾਈਮ ਹੈ?
ਚਲੋ ਦੇਖ ਲੈਣੇ ਦੂਰੋਂ ਦੂਰੋਂ। ਉਹ ਤੇ ਬਿਲਕੁਲ ਕੰਢੇ ਆ, ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ, ਉੱਥੋਂ ਪਤਾ ਕਰਨੇ ਆ ਆਪਾਂ। ਤੇ ਫਿਰ ਇੱਕ ਵਾਰ ਲਾਈਵ ਹੋਵਾਂਗੇ, ਫਿਰ ਜੁੜ ਜਾਓ।
ਭਾਈ ਬਾਰਡਰ ਕਿੰਨਾ ਇੱਥੋਂ? ਬਾਰਡਰ ਕਿੰਨਾ ਇੱਥੋਂ?
ਆਪਣੇ ਪਿੰਡ ਦੇ ਬੰਦੇ।
ਉਹ ਸਫੈਦੀ ਆ ਨਾ।
ਹਾਂਜੀ।
ਆ ਫਿਰ ਅਗਲੇ ਨੇ ਬਾਰਡਰ।
ਉਹ ਜਿਹੜੇ ਸਾਹਮਣੇ ਸਫੇਦੇ ਲੱਭ ਰਹੇ ਆ।
ਉਹ ਜਿਹੜੀ ਧੁੱਸੀ ਆਉਂਦੀ ਹੈ ਨਾ ਨਾਲ ਨਾਲ, ਉਦੋਂ ਸਿਰਫ ਦੋ ਕਿੱਲੇ ਅੱਗੇ ਬਾਰਡਰ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੋਂ ਤੁਸੀਂ ਪੰਜ ਕਿੱਲੇ ਦਾ।
ਉਹ ਜਿਹੜੇ ਖੰਭੇ ਲੱਗੇ ਵਿੱਚ?
ਹਾਂ, ਨਹੀਂ, ਉਹ ਅੱਗੇ ਸਫੈਦੇ ਜਿਹੜੇ ਲਾਈਨ, ਉਹ ਅਗਲੇ ਬੰਨੇ
ਅੱਛਾ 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 ਅੱਛਾ।
ਟਾਵਰ।
ਇਹਦੇ ਨਾਲ ਕਰਤਾਰਪੁਰ ਕਰਤਾਰਪੁਰ ਸਾਹਿਬ ਹੈ।
ਬਾਰਡਰ ਲਾਈਨ ਦੀ ਧੁੱਸੀ ਆ।
ਅੱਛਾ।
ਕਰਤਾਰਪੁਰ ਅੱਗੇ ਆ, ਇੱਥੋਂ ਚਾਰ ਪੰਜ ਪੰਜ ਕਿਲੋਮੀਟਰ ਬਾਅਦ
ਅੱਛਾ।
ਠੀਕ ਹੈ।
ਸਿੱਧਾ ਧਰਮਕੋਟ ਪੱਤਣ।
ਆ ਪਿੰਡ ਦਾ ਕੀ ਨਾਂ? ਧਰਮਕੋਟ।
ਠੀਕ ਹੈ ਜੀ।
ਸਾਰੇ ਬਾਰਡਰ ਇੱਕ ਕਿਲੋਮੀਟਰ ਸਾਰੇ।
ਅੱਛਾ, ਉਹ ਬਾਰਡਰ ਕਿਲੋਮੀਟਰ।
ਇੱਥੋਂ ਅੱਗੇ ਯਾਰ ਇਧਰੋਂ ਬਿਲਕੁਲ ਲੱਗਿਆ ਇਸ ਦਿਸ਼ਾ ਨੂੰ।
ਕੋਣ ਆ ਕਿੱਥੇ ਅੱਗੇ?
ਠੀਕ ਹੈ ਜੀ।
ਕੋਣ ਕੋਣ ਆ ਕਿੱਥੇ?
ਇਹ ਰੋਡ ਕਿੱਧਰ ਜਾਂਦਾ ਸੀ?
ਇਹ ਦਰਿਆ ਤੱਕ ਆ।
ਇਹ ਰਾਵੀ ਦਰਿਆ ਤੱਕ ਜਾਂਦਾ ਨਾ ਨਾ
ਆ ਰਾਵੀ ਦਰਿਆ ਅੱਗੇ ਆ, ਪਪੂਲਰ ਦੇ ਨਾਲ ਹੀ ਰਾਵੀ ਆ।
ਇਹ ਤੁਸੀਂ ਹੀ
ਇਹ ਸਭ ਜ਼ਮੀਨ ਸੀ।
ਕਿਹੜੀ?
ਆਹ ਵਾਲੀ
ਇਹ ਸਾਰੀ ਧੁੱਸੀ ਜਿਹੜੀ ਰੁੜਦੀ ਐ ਨੂੰ ਅੱਗੇ ਹੀ ਪੰਜ ਕਿਲੋਮੀਟਰ ਹੀ ਰੁੜਦੀ।
ਕਿੰਨੀ ਤਰੀਕ ਅੱਜ?
ਅੱਜ ਆ ਗਈ ਆਪਣੀ ਦਸ। ਤੇ ਇਹ ਕਿੰਨੇ ਚਿਰਾਂ ਬਾਅਦ ਹੜ੍ਹ ਆਇਆ ਕਹਿੰਦੇ?
ਤੇ ਸੈਂਤੀਆਂ ਸਾਲਾਂ ਬਾਅਦ।
ਸੈਂਤੀ ਸਾਲਾਂ ਬਾਅਦ। ਲਾਸਟ ਉੱਨੀ ਸੌ ਅਠਾਸੀ ਚ ਆਇਆ ਸੀ ਕਹਿੰਦੇ।
ਅਠਾਸੀ ਤੇ ਫਿਰ ਆਇਆ ਤਾਂ ਪਚਾਨਵੇਂ ਚ ਆਇਆ ਛੋਟਾ।
ਛਿਆਨਵੇਂ ਚ, ਪਚਾਨਵੇਂ ਛਿਆਨਵੇਂ ਚ।
ਠੀਕ, ਛੋਟਾ ਜੀ।
ਨਹੀਂ, ਛੋਟਾ ਸੀ ਪਚਾਨਵੇਂ ਚ। ਇਹ ਅਠਾਸੀ ਨਾਲ ਬਹੁਤ ਜ਼ਿਆਦਾ ਸੀ।
ਅਠਾਸੀ ਤੋਂ ਵੀ ਕਹਿੰਦੇ ਉੱਪਰ ਹੀ।
ਇਹ ਦੋ ਫੁੱਟ ਪਾਣੀ ਜ਼ਿਆਦਾ ਸੀ।
ਹਾਂਜੀ ਹਾਂਜੀ।
ਹਾਂਜੀ।
ਤੇ ਹਜੇ ਵੀ ਪਾਣੀ ਚੱਲ ਰਿਹਾ, ਦੇਖ ਸਕਦੇ ਹੋ ਉੱਥੇ ਤੁਸੀਂ ਬਹਾਵ ਪਾਣੀ ਦਾ। ਉਹ ਦੇਖ ਸਕਦੇ ਹੋ ਪਾਣੀ ਚੱਲ ਰਿਹਾ, ਸਿੱਧਾ ਆ ਰਿਹਾ ਇਹ ਦਰਿਆ ਚੋਂ। ਜਿਹੜਾ ਬਚਿਆ ਤੁਚਿਆ ਪਾਣੀ ਹੈ ਉਹ ਚੱਲ ਰਿਹਾ ਹਾਲੇ ਵੀ। ਇੱਧਰੋਂ ਜਿਹੜੀਆਂ ਸੇਵਾ ਵਾਲੀ ਟਰਾਲੀਆਂ ਆ ਉਹ ਵੀ ਲੰਘ ਰਹੀਆਂ। ਤੇ ਸੇਵਾ ਦੀ ਅਸਲ ਲੋੜ ਉੱਥੇ ਹੀ ਹੈ ਜਿੱਥੇ ਪਾਣੀ ਫਿਰਿਆ, ਜਾਂ ਹੁਣ ਵੀ ਇਹ ਲੋੜ ਹੈ ਲੋੜਵੰਦਾਂ ਨੂੰ ਪਿੰਡ।
ਕਿੱਥੋਂ ਨਿਕਲਿਆ ਅਗਲੇ ਆਪਣੇ ਪਾਕਿਸਤਾਨ ਉਹਨੇ ਸਾਰਾ ਪਾਣੀ ਇੱਧਰ ਸੁੱਟਦਾ, ਉਧਰ ਪਾਣੀ ਜਾਂ ਪਾਣੀ ਨੇ ਮਾਰੀ ਆਣ ਕਰਤੀ ਸਾਰੀ।
ਬਹੁਤ। ਇੰਨਾ ਇੰਨਾ ਪਾਣੀ ਆ ਗਿਆ।
ਇੱਕ ਕਿਲੋਮੀਟਰ ਬਾਰਡਰ ਆ
ਪੂਲ ਚ ਪਾਣੀ ਬਹੁਤ।
ਨਹੀਂ, ਪਾਕਿਸਤਾਨ 'ਚ ਵੀ ਰਾਵੀ ਐਂਟਰ ਕਰਦੀ ਹੈ।
ਆ ਵੀ ਲੈਟ ਗਈ ਆ ਫਿਰ।
ਯਾਰ,
ਕਿੰਨਾ ਕੁ ਪਾਣੀ ਗਿਆ ਹੋਊਗਾ ਉੱਧਰ ਵੀ?
ਇਹ ਇਹ ਆਪਣੇ ਇਹ
ਮਤਲਬ ਇੱਕ ਕਿਲੋਮੀਟਰ ਅੱਗੇ ਨਾ ਪਾਕਿਸਤਾਨ ਚੋਂ ਦਰਿਆ ਆਉਂਦਾ ਜੀ।
ਅੱਛਾ ਅੱਛਾ।
ਬੜੇ ਮੈਨੂੰ ਥੋੜੇ ਥੋੜੇ।
ਹਾਂ, ਇੱਕ ਕਿਲੋਮੀਟਰ ਅੱਗੇ ਬਾਰਡਰ ਆ।
ਥੋੜ੍ਹਾ ਜਿਹਾ ਪਾਕਿਸਤਾਨ 'ਚ ਜਾਂਦਾ, ਫਿਰ ਇੱਧਰ ਨੂੰ ਅੰਦਰ ਆ।
ਇੱਥੋਂ ਫਿਰ ਜਦੋਂ ਆਪਣੇ ਇੰਡੀਆ 'ਚ ਆਉਂਦਾ, ਫਿਰ ਨਾਲ ਹੋ ਹੋ ਕੇ ਆਣ ਸਿੱਧਾ ਹੀ ਘੋਨੇ ਵਾਲਾ ਕਮਾਲਪੁਰ, ਫਿਰ ਪਾਕਿਸਤਾਨ ਚਲਾ ਜਾਂਦਾ, ਫਿਰ ਕਦੀ ਇੰਡੀਆ 'ਚ ਆ ਜਾਂਦਾ ਅਜਨਾਲਾ ਸਾਈਡ।
ਹਾਂਜੀ। ਹਾਂ, ਠੀਕ। ਅੱਛਾ, ਇਹ ਹੁਣ ਅਜਨਾਲੇ ਵਾਲੇ ਪਾਸੇ ਜਾ ਰਿਹਾ, ਅੱਗੇ ਰਮਦਾਸ ਆ ਗਿਆ।
ਇਹ ਆਪਣਾ ਅੱਗੇ ਗਾਂਹ ਜਾ ਕਸੋਲ।
ਰਮਦਾਸ ਇਹ ਪਾਸੇ ਹੈ।
ਹਾਂਜੀ, ਕਸੋਵਾਲ ਹਿਸਾਬ।
ਠੀਕ ਹੈ ਜੀ। ਇਹ ਆਪਣੇ ਪਿੱਛੇ ਕਿਹੜੇ ਪਿੰਡ ਇੱਧਰ ਨੂੰ? ਗੁਰਦਾਸਪੁਰ ਵਾਲੇ ਪਾਸੇ ਹੋ ਗਏ।
ਇਹ ਆਹ ਇਹ ਗੁਰਦਾਸਪੁਰ ਆ ਧਰਮਕੋਟ,
ਠੀਕ ਹੈ। ਇਹ ਰ- ਇੱਧਰ ਰਮਦਾ ਉਹ ਹੋ ਗਿਆ ਆਪਣੇ ਡੇਰਾ ਬਾਬਾ ਨਾਨਕ ਹੋ ਗਿਆ ਇੱਧਰ, ਇਹ ਪਾਸੇ ਹਨਾ।
ਡੇਰਾ ਬਾਬਾ ਨਾਨਕ ਅੱਗੇ। ਹਾਂਜੀ।
ਠੀਕ ਹੈ, ਠੀਕ ਹੈ ਅੰਕਲ ਜੀ। ਇਸ ਵਕਤ ਆਪਾਂ ਲਾਈਵ ਹੋਏ ਸੀ ਪਿੰਡ ਧਰਮਕੋਟ ਪੱਤਨ ਚੋਂ, ਤੇ ਇਹ ਬਿਲਕੁਲ ਰਾਵੀ ਦੇ ਕੰਢੇ ਆ, ਬਿਲਕੁਲ ਬਾਰਡਰ ਦੇ ਨਾਲ ਹੀ ਹੈ। ਕੋਈ ਐਗਜ਼ੈਕਟ ਮੈਂ ਤੁਹਾਨੂੰ ਦੱਸਾਂ, ਕੋਈ ਇੱਕ ਤੋਂ ਡੇਢ ਕਿਲੋਮੀਟਰ ਇੱਥੋਂ ਪਾਕਿਸਤਾਨ ਬਾਰਡਰ ਹੈ ਤੇ ਰਾਵੀ ਬਿਲਕੁਲ ਨਾਲ ਹੈ ਇੱਥੇ। ਤੇ ਇੱਥੇ ਵੀ ਪਾਣੀ ਨੇ ਮਾਰ ਮਾਰੀ ਆਪਣੀ। ਹੜ੍ਹ ਇੱਥੇ ਵੀ ਆਇਆ, ਤੁਸੀਂ ਇੱਥੋਂ ਹੀ ਦੇਖ ਸਕਦੇ ਹੋ, ਹਜੇ ਤੱਕ ਪਾਣੀ ਨਹੀਂ ਸੁੱਕਿਆ ਤੇ ਫਸਲਾਂ ਬਰਬਾਦ ਹੋ ਚੁੱਕੀਆਂ। ਤੇ ਦੇਖ ਸਕਦੇ ਹੋ ਇਹ ਫਸਲ ਹੀ ਸਾਰੀ ਝੋਨੇ ਦੀ ਹੁਣ ਅਕਤੂਬਰ ਮਹੀਨੇ ਪੱਕਣੀਆਂ ਸੀ ਤੇ ਹੁਣ ਇੱਥੇ ਬਰਬਾਦ ਹੋ ਗਈ ਹੈ। ਦੇਖ ਸਕਦੇ ਹੋ, ਰੰਗ ਤੋਂ ਪਤਾ ਕਰ ਸਕਦੇ ਹੋ। ਬਾਕੀ ਉਹ ਵੀ ਫਸਲਾਂ ਸੀ ਜਿੱਥੇ ਹੁਣ ਪਾਣੀ ਖੜਾ ਹੈ ਇਸ ਵਕਤ।
ਚਲੋ ਚੱਲਦੇ ਹਾਂ ਹੁਣ ਅੱਗੇ ਲੋਕੇਸ਼ਨ ਤੇ, ਤੁਹਾਨੂੰ ਫੇਰ ਇੱਕ ਵਾਰ ਲਾਈਵ ਹੋਵਾਂਗੇ। ਤੁਸੀਂ ਜਲਦੀ ਤੋਂ ਜਲਦੀ ਫੇਰ ਲਾਈਵ 'ਚ ਜੁੜਨਾ ਹੈ ਤੇ ਬਾਕੀ ਲਾਈਵ ਨੂੰ ਇੱਕ ਇੱਕ ਲਾਈਕ ਕਰ ਦਿਓ ਜ਼ਰੂਰ, ਕਿਉਂਕਿ ਤੁਹਾਡੇ ਵਾਸਤੇ ਅਸੀਂ ਫਿਰ ਇੰਨੀ ਇੰਨੀ ਦੂਰ ਤੁਹਾਡੇ ਲਈ ਸੁਨੇਹੇ ਪਹੁੰਚਾਉਂਦੇ ਹਾਂ। ਚਲੋ।
ਤੇ
ਸਕੂਲ ਨਹੀਂ ਜਾਂਦਾ ਤੂੰ?